ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਸਾਲ ਪਹਿਲਾਂ ਜਿਹੜੀ ਅਸਾਂ ਹਲਦੀ ਬੀਜੀ ਬੀਜੀ ਸੀ, ਉਹਦੀ ਅੱਜ ਪੁਟਾਈ ਸ਼ੁਰੂ ਕੀਤੀ ਹੈ। ਤੇ ਇਹ ਪੰਜਾਬ ਦੀ ਧਰਤੀ ਇੰਨੀ ਵਧੀਆ ਧਰਤੀ ਉਪਜਾਊ ਹੈ ਕਿ ਇਹਦੇ ਵਿੱਚ ਜਿਹੜੀ ਮਰਜ਼ੀ ਫਸਲ ਬੀਜ ਲਓ, ਉਹ ਜਿਹੜੀ ਆ ਹੋ ਜਾਂਦੀ ਹੈ। ਆਹ ਘਰ ਦੀ ਹਲਦੀ ਵੇਖੋ ਜੀ, ਇੱਕ ਇੱਕ ਬੂਟੇ ਨਾਲ ਇੰਨਾ ਇੰਨਾ ਮਤਲਬ ਹਲਦੀ ਦੀਆਂ ਗੰਢੀਆਂ ਲੱਗੀਆਂ ਨੇ। ਤੇ ਆਹ ਜਵਾਨ ਨੂੰ ਅੱਜ ਛੁੱਟੀ ਸੀ ਤੇ ਅਸੀਂ ਅੱਜ ਹਲਦੀ ਪੁੱਟਣੀ ਸ਼ੁਰੂ ਕਰਤੀ ਹੈ। ਪੰਜ ਕੁ ਮਰਲੇ ਥਾਂ ਲਾਇਆ ਸੀ ਤੇ ਇਹਦੇ ਵਿੱਚ ਰੂੜੀ ਪਾਈ ਸੀ ਤੇ ਵਧੀਆ ਤਰੀਕੇ ਦੇ ਨਾਲ ਇਹ ਬੀਜੀ ਸੀ। ਤੇ ਇਹ ਤੇ ਗੱਲ ਹੈ ਵੀ ਜੇ ਮਿਹਨਤ ਕਰ ਲਓ ਜਿੰਨੀ ਹੁੰਦੀ ਹੈ। ਆ ਜਵਾਨ ਪੁੱਟਣ ਡਿਆ ਸੀ ਇੱਥੋਂ, ਆ ਵੇਖੋ ਨਾਲ ਨਾਲ ਪੁਟਾਈ ਸ਼ੁਰੂ ਕੀਤੀ ਅੱਜ। ਤੇ ਘਰ ਦੀ ਫਸਲ ਜਿਹੜੀ ਮਰਜ਼ੀ ਬੀਜ ਲਓ, ਪੰਜਾਬ ਦੀ ਧਰਤੀ 'ਚ ਹੋ ਜਾਂਦੀ ਹੈ। ਤੇ ਆਪਾਂ ਕਾਫੀ ਇਹਦੇ ਵਿੱਚੋਂ ਮਿਹਨਤ ਕੀਤੀ ਹੈ। ਤੇ ਆ ਇੱਕ ਮੈਂ ਪੀਸ ਧੋ ਕੇ ਵੀ ਰੱਖਿਆ ਸੀ, ਇਹਨੂੰ ਹੁਣ ਸੁਕਾਵਾਂਗੇ, ਸੁਕਾ ਕੇ ਤੇ ਘਰ ਦੀ ਹਲਦੀ ਬਣੇਗੀ ਤੇ ਗਾਂਹ ਵੀ ਥੋੜ੍ਹਾ ਬੀਜ ਵੀ ਬਣਾਵਾਂਗੇ ਇਹਦਾ। ਇਸ ਤਰ੍ਹਾਂ ਮਤਲਬ ਜਿਹਦੇ ਕੋਲ ਜਗ੍ਹਾ ਹੈਗੀ ਆ, ਹਰ ਇੱਕ ਨੂੰ ਚਾਹੀਦਾ ਕਿ ਆਪਣੇ ਜੋਗੀ ਹਰ ਫਸਲ ਜਿਹੜੀ ਆ, ਜਿਹੜੀ ਘਰ 'ਚ ਹੋ ਸਕਦੀ ਆ, ਉਹ ਬੀਜੋ ਤੇ ਆਪਣੀ ਸਿਹਤ ਦਾ ਧਿਆਨ ਰੱਖੋ। ਇੱਕ ਵਾਰ ਫਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਹਰਬਾਨੀ ਜੀ।